ਅਸੀਂ ਹਲਕੇ ਦੇ ਵਿੱਚ ਲਗਭਗ ਪੰਜਾਹ ਨਵੇਂ ਸਕੂਲ ਬਣਾ ਰਹੇ ਹਾਂ ਤੋੜ ਕੇ, ਜਿਨ੍ਹਾਂ ਵਿੱਚੋਂ ਪੰਦਰਾਂ ਵੀਹ ਦਾ ਕੰਮ ਸ਼ੁਰੂ ਹੋ ਚੁੱਕਿਆ, ਮੁਕੰਮਲ ਹੋਣ ਵਾਲਾ, ਤੇ ਵੀਹ ਪੱਚੀ ਜਿਹੜੇ ਨਵੇਂ ਉਹ ਅਗਲੇ ਦਸ ਪੰਦਰਾਂ ਦਿਨ ਸ਼ੁਰੂ ਹੋ ਜਾਊਗਾ। ਜਿੱਥੇ ਜਿੱਥੇ ਕੰਮ ਚੱਲਦਾ ਪਿਆ ਉਹਨਾਂ ਪਿੰਡਾਂ ਦੇ ਨਾਮ ਹੈ ਮੰਗੂਵਾਲ, ਜਵਾੜੀ, ਲਖੇੜ, ਗੰਭੀਰਪੁਰ, ਭਨਾਮ, ਨੰਗਲ ਰੇਲਵੇ ਰੋਡ। ਕਈ ਸਾਰੇ ਸਕੂਲਾਂ ਨੂੰ ਅਸੀਂ ਤੋੜ ਕੇ ਬਿਲਕੁਲ ਫਰੈਸ਼ ਬਣਾ ਰਹੇ ਹਾਂ। ਇਸੀ ਲੜੀ ਦੇ ਵਿੱਚ ਹੁਣ ਜਿਹੜਾ ਛੋਟੀ ਝੱਖੀਆਂ ਦਾ ਸਕੂਲ ਆ, ਉਸਨੂੰ ਅੱਸੀ ਲੱਖ ਰੁਪਏ ਦੀ ਗ੍ਰਾਂਟ ਪੰਜ ਦਸ ਦਿਨ 'ਚ ਐਨ ਸ਼ਾਨਦਾਰ, ਤੇ ਤੁਸੀਂ ਸਕੂਲ ਦੇਖੋਗੇ ਤੁਹਾਡੀ ਰੂਹ ਖੁਸ਼ ਹੋਊਗੀ, ਇਸ ਚੀਜ਼ ਦੀ ਗਰੰਟੀ ਹੈ। ਉਹ ਜਿਹੜਾ ਹੈ ਅਸੀਂ ਉੱਥੇ ਅੱਠ ਨਵੇਂ ਕਮਰਿਆਂ ਵਾਲਾ ਜਿਹੜਾ ਹੈ ਸਕੂਲ ਹੈ, ਅੱਸੀ ਲੱਖ ਰੁਪਏ ਤੋਂ ਵੱਧ ਲੱਗੂਗਾ ਉਸ ਸਕੂਲ ਦੇ ਉੱਤੇ, ਉਹ ਜਿਹੜਾ ਹੈ ਉਹ ਵੀ ਅਨਾਉਂਸ ਕਰਦੇ। ਤੇ ਆਪ ਸਭ ਦਾ ਇਹ ਸਾਰਾ ਕੁਝ ਤਾਂ ਮੁਮਕਿਨ ਹੋ ਪਾ ਰਿਹਾ ਕਿ ਤੁਸੀਂ ਇੰਨਾ ਪਿਆਰ, ਇੰਨਾ ਸਤਿਕਾਰ ਦਿੰਦੇ ਹੋ। ਸਾਡੇ ਇਸ ਪਿੰਡ ਦੀ ਇੱਕ ਵੱਡੀ ਮੰਗ ਗਰਾਊਂਡ ਦੀ ਵੀ ਸੀ ਤੇ ਸਟੇਡੀਅਮ ਦੀ ਵੀ ਸੀ, ਕਿ ਉਹਨੇ ਜਿਹੜਾ ਸਾਡਾ ਗਰਦਨੇ ਵਾਲਾ ਗਰਾਊਂਡ ਹੈ ਉਹ ਕਈ ਪਿੰਡਾਂ ਦੇ ਉੱਥੇ ਜਿਹੜੇ ਨੌਜਵਾਨ ਹੈ, ਅੱਜ ਦਸ ਲੱਖ ਰੁਪਇਆ ਉਹਦੇ ਲਈ ਆਲਰੇਡੀ ਉਹਦੇ 'ਚ ਪੈ ਚੁੱਕਿਆ, ਉਹਦਾ ਵੀ ਅਸੀਂ। ਤੇ ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਇਹ ਵਿਸ਼ਵਾਸ ਦਿਵਾਉਂਦਾ, ਜਿੱਦਾਂ ਦਾ ਗਰਾਊਂਡ, ਜਿੱਦਾਂ ਦਾ ਸਟੇਡੀਅਮ ਤੁਸੀਂ ਬਣਾਉਣਾ ਚਾਹੋਗੇ, ਜਿੰਨੇ ਮਰਜ਼ੀ ਪੈਸੇ ਲੱਗਣ, ਮੈਂ ਉਸ ਪੈਸੇ ਉਹ ਪੈਸਿਆਂ ਦੀ ਜ਼ਿੰਮੇਵਾਰੀ ਮੇਰੇ ਤੇ ਹੈ। ਤੁਸੀਂ ਦਸ ਲੱਖ ਰੁਪਏ ਦੇ ਨਾਲ ਕੰਮ ਸ਼ੁਰੂ ਕਰਾਓ, ਦਸ ਹੋਰ ਲੱਗੇ, ਵੀਹ ਹੋਰ ਲੱਗੇ, ਤੀਹ ਹੋਰ ਲੱਗੇ, ਪੈਸੇ ਦੀ ਸੀਮਤ ਨਹੀਂ, ਪਰ ਉਹ ਸ਼ਾਨਦਾਰ ਜਿਹੜਾ ਸਟੇਡੀਅਮ ਹੈ, ਜਿੱਦਾਂ ਦਾ ਤੁਹਾਡੀ ਇੱਛਾ ਹੈ, ਤੁਸੀਂ ਉਹਦੀ ਜ਼ਿੰਮੇਵਾਰੀ ਚੱਕੋ। ਤੁਹਾਡੀ ਆਪਣੀ ਇੱਛਾ ਅਨੁਸਾਰ ਤੁਸੀਂ ਬਸ ਮੈਨੂੰ ਇਹ ਦੱਸਣਾ ਵੀ ਸਾਨੂੰ ਇੰਨੇ ਪੈਸਿਆਂ ਦੀ ਲੋੜ ਹੈ, ਮੈਂ ਉਨੇ ਪੈਸੇ ਹੋਰ ਪਾਈ ਜਾਊਂਗਾ।